ਹਾਂਜੀ ਸਰ ਜੀ, ਪੰਡ ਪ੍ਰਤਾਪ ਜੀ, ਜਿਹੜਾ ਇਹ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ ਜੀ, ਇਹ ਵਾਰਡ ਨੰਬਰ 11 ਦੇ ਵਿੱਚ, ਕੀ ਕਹਿਣਾ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਜੇਕੇ ਨਿਊਜ਼ ਜਿਹੜੇ ਚੈਨਲ ਦੇਖਦੇ ਨੇ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਵਾਰਡ ਨੰਬਰ 11 ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਤੋਸ਼ ਰਾਣੀ, ਧਰਮ ਪਤਨੀ ਕਨ੍ਹਈਆ ਲਾਲ, ਉਹਨਾਂ ਦੇ ਹੱਕ ਦੇ ਵਿੱਚ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਤੇ ਲੋਕਾਂ ਦਾ ਵਧੀਆ ਹੁੰਗਾਰਾ ਮਿਲ ਰਿਹਾ ਹੈ, ਵਧੀਆ ਸਪੋਰਟ ਕਰ ਰਹੇ ਨੇ, ਆਪ ਮੁਹਾਰੇ ਉਤਰੇ ਨੇ, ਆਪ ਵੀ ਡੋਰ ਟੂ ਡੋਰ ਸਾਡੇ ਨਾਲ ਕਰਾ ਰਹੇ ਨੇ ਤੇ ਅਸੀਂ 100% ਇਹ ਸੀਟ ਜਿੱਤ ਕੇ ਕੈਬਨਿਟ ਮੰਤਰੀ ਪੰਜਾਬ ਪ੍ਰਧਾਨ ਅਮਨ ਅਰੋੜੇ ਦੇ ਝੋਲੀ 'ਚ ਪਾਵਾਂਗੇ।
ਹਾਂਜੀ ਠੇਕੇਦਾਰ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਵਰਿੰਗ ਵਾਸਤੇ ਆਏ ਆ। ਬਾਕੀ ਅੱਜ ਅਸੀਂ 11 ਨੰਬਰ ਵਾਰਡ ਦਾ ਦੌਰਾ ਕੀਤਾ ਹੈ। ਲੋਕਾਂ ਦਾ ਪਿਆਰ ਹੀ ਅਮਨ ਜੀ ਪ੍ਰਤੀ ਇੰਨਾ ਉਮੜ ਹੈ ਕਿ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਤੇ ਜੋ ਸਰਕਾਰ ਦੀ, ਆਪ ਦੀ ਸਰਕਾਰ ਦੇ ਕੰਮ ਹੋ ਰਹੇ ਨੇ, ਉਹਨਾਂ ਨੂੰ ਦੇਖ ਕੇ ਸਾਨੂੰ ਇੰਨਾ ਤਕੜਾ ਹੰਗਾਰਾ ਮਿਲਿਆ ਹੈ। ਸਾਨੂੰ ਇਹ ਹੈ ਵੀ ਸਾਡਾ ਕਨ੍ਹਈਆ, ਉਹਦੀ ਵਾਈਫ ਖੜੀ ਹੋਈ ਹੈ, ਜਿੱਤਾਂਗੇ ਤਾਂ ਅਸੀਂ ਬਹੁਤ ਵੱਡੀ ਲੀਡ ਤੇ। ਇਹ ਹੈ ਵੀ ਵਿਰੋਧੀਆਂ ਦੀ ਜ਼ਮਾਨਤਾਂ ਤੱਕ ਵੀ ਜ਼ਬਤ ਕਰ ਜਿਹੜੇ ਲੋਕਾਂ ਦਾ ਹੰਗਾਰਾ ਮਿਲ ਰਿਹਾ ਵੀ। ਸੋ ਅਸੀਂ ਇਹ 11 ਨੰਬਰ ਵਾਰਡ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦੇ ਰਹੇ ਨੇ, ਸਾਡੇ ਕੈਂਡੀਡੇਟ ਨੂੰ ਪਿਆਰ ਦੇ ਰਹੇ ਨੇ, ਅਮਨ ਜੀ ਨੂੰ ਪਿਆਰ ਦੇ ਰਹੇ ਨੇ ਤੇ ਸਾਰੀ ਟੀਮ ਦਿਨ ਰਾਤ ਕਰਕੇ ਅਸੀਂ ਮਿਹਨਤ ਕਰਕੇ ਸੀਟ ਅਮਨ ਜੀ ਦੀ ਝੋਲੀ 'ਚ ਪਾਵਾਂਗੇ ਆਉਣ ਵਾਲੀ ਜਿੱਦੇ ਇਲੈਕਸ਼ਨ ਦਾ ਰਿਜ਼ਲਟ ਨਿਕਲਿਆ। ਠੀਕ ਹੈ, ਧੰਨਵਾਦ ਜੀ।